ਲੈ ਵੀ ਭਲਵਾਨੋ, ਟਾਈਮ ਹੋ ਗਿਆ 2:30 ਵੱਜ ਗਏ ਆ ਤੇ ਤਰੀਕ ਅੱਜ ਕਿੰਨੀ ਆ? 7 ਮਈ ਆ। ਤੇ ਆਪਾਂ 25 ਫਰਵਰੀ ਨੂੰ ਟਰੈਕਟਰ ਖੜ੍ਹਾ ਕੇ ਆਂਦਾ ਸੀਗਾ, ਮੋਰਿੰਡੇ ਕੋਲੇ ਪਿੰਡ ਆ ਚਲਾਕੀ ਪਿੰਡ। ਟਰੈਕਟਰ ਹੈਗਾ ਆਪਣਾ New Holland ਦਾ 9010 4x4। ਆਪਾਂ ਲਵਾਉਣਾ ਸੀ ਉਹਦੇ AC cabin. ਤੇ ਉਹ ਜਿਹੜੇ ਮਿਸਤਰੀ ਸੀਗਾ, ਉਹਨੇ ਆਖਿਆ ਸੀ ਤੈਨੂੰ ਟਰੈਕਟਰ ਦੇ ਦੂੰਗਾ ਬਾਈ, ਮੈਂ 4-5 ਅਪ੍ਰੈਲ ਤੱਕ ਤੈਨੂੰ ਟਰੈਕਟਰ ਦੇ ਦੂੰਗਾ। ਮੈਂ ਕਿਹਾ ਚੱਲ ਠੀਕ ਆ, ਕਣਕ ਤਾਂ ਥੋੜ੍ਹੀ ਜਿਹੀ ਲੇਟ ਹੀ ਆਉਂਦੀ ਆ। ਫੇਰ ਲਾਰੇ ਜਿਹੇ ਲਾਉਣ ਲੱਗ ਪਿਆ, ਯਾਰ ਵਿਸਾਖੀ ਵੇਲੇ ਦੇਊਂਗਾ। ਵਿਸਾਖੀ ਵੀ ਲੰਘ ਗਈ, ਫਿਰ 20 ਅਪ੍ਰੈਲ, 25 ਅਪ੍ਰੈਲ ਕਰਦੇ ਕਰਾਉਂਦੇ ਹੁਣ ਆ ਸ਼ਨੀਵਾਰ ਦਾ ਫਿਰ ਲਾਰਾ ਲਾਈ ਜਾਂਦਾ, ਬਾਈ ਜੀ ਸ਼ਨੀਵਾਰ ਲੈ ਜਿਓ, ਐਤਵਾਰ ਲੈ ਜਿਓ, ਸੋਮਵਾਰ, ਤੇ ਅੱਜ ਹੋ ਗਿਆ ਮੰਗਲਵਾਰ। ਟਰੈਕਟਰ ਹਜੇ ਵੀ ਉੱਥੇ ਹੀ ਆ। ਹੁਣ ਵੀਡੀਓ ਜਿਹੀ ਬਣਾ ਕੇ ਮੈਨੂੰ ਪਾਤੀ ਆ ਵੀ ਟਰੈਕਟਰ ਤੁਹਾਡਾ ਬਿਲਕੁਲ ਰੈਡੀ ਆ ਬਾਈ ਜੀ, ਮੈਂ ਟਰੈਕਟਰ ਲੈ ਕੇ ਤੁਰਨ ਲੱਗਾ ਤੇ ਤੁਸੀਂ ਲੁਧਿਆਣੇ ਆ ਕੇ ਟਰੈਕਟਰ ਲੈ ਜਾਓ। ਅਸੀਂ ਕਿਹਾ ਠੀਕ ਆ। 10 ਮਿੰਟਾਂ ਬਾਅਦ ਫੋਨ ਆ ਗਿਆ, ਬਾਈ ਇਹਦੇ ਯਾਰ ਜਿਹੜੇ ਅਲਟਰਨੇਟਰ ਵਾਲੇ ਬੈਲਟ ਆ ਨਾ, ਥੋੜ੍ਹੇ ਜਿਹੇ ਮਾੜੇ ਆ, ਆਵਾਜ਼ ਕਰਦੇ ਆ, ਚੂ ਚੂ ਕਰੀ ਜਾਂਦੇ ਆ, ਪੱਖਾ ਨਹੀਂ ਘੁੰਮਦਾ ਪਿਆ, ਟਰੈਕਟਰ ਗਰਮ ਹੋਊਗਾ। ਤੇ ਹੁਣ ਤੂੰ ਐਂ ਪਤਾ ਕਰ ਏਜੰਸੀ ਚੋਂ ਵੀ ਹੈਗੇ ਆ ਇੱਥੇ ਫਿਰ ਬੈਲਟ ਕਿ ਮੈਂ ਇੱਧਰੋਂ ਕਿਤੋਂ ਪਤਾ ਕਰਾਂ। ਯਾਨੀ ਕਿ ਇਹ ਬੰਦੇ ਨੇ ਕੰਮ ਤਾਂ ਭਲਾ ਬਹੁਤ ਚੰਗਾ ਕੀਤਾ ਹੋਵੇ, ਉਹ ਤਾਂ ਜੇ ਵੇਖ ਕੇ ਪਤਾ ਲੱਗੂਗਾ, ਪਰ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ। ਇੰਨੀਆਂ ਕਰਾਰੀਆਂ ਕੀਤੀਆਂ ਵੀ ਬਸ ਅੱਕ ਹੀ ਗਿਆ ਪੂਰੇ। ਹੁਣ ਕੰਮ ਦੀ ਰੁੱਤ ਆ, ਸਾਰੇ ਲੋਕੀ ਹੁਣ ਪੈਲੀ ਵਾਹੀ ਜਾਂਦੇ ਆ, ਕਿਰਾਇਆ ਲਾਈ ਜਾਂਦੇ ਤੇ ਮੈਂ ਉਵੇਂ ਹੀ ਬੈਠਾ। ਹੁਣ ਕੀ ਕਰਾਂ, ਕਿਉਂਕਿ ਜਿਹੜੇ ਆਪਣੇ ਕੋਲੇ ਤਵੀਆਂ ਜੋ ਕੁਝ ਵੀ ਉਹ ਵੱਡੇ ਟਰੈਕਟਰ ਵਾਲਾ ਹੀ ਆ, ਛੋਟਾ ਟਰੈਕਟਰ ਇਹ ਕੰਮ ਵਾਲਾ ਹੈ ਨਹੀਂਗਾ। ਤੇ ਹੁਣ ਅਖੀਰੀ ਅਸੀਂ ਤੁਰ ਪਏ ਆਂ, ਅਸੀਂ ਕਿਹਾ ਵੀ ਅਸੀਂ ਤੇਰੇ ਵੱਲ ਨੂੰ ਆਉਂਦੇ ਆ, ਅਸੀਂ ਵੇਖਦੇ ਆ ਕਿ ਹੁਣ ਵੀ ਜੇ ਰਾਹ ਚੋਂ ਬੈਲਟ ਟਰਾਈ ਕਰਦੇ ਆ, ਮੋਗਿਓਂ ਮਿਲ ਗਿਆ ਤਾਂ ਲੈ ਲਾਂਗੇ, ਨਹੀਂ ਤਾਂ ਫਿਰ ਉਹ ਕਹਿੰਦਾ ਸੀ ਮੈਂ ਇੱਥੋਂ ਸਰਹੰਦ ਤੋਂ ਪਤਾ ਕਰਦਾ। ਕੁੱਲ ਮਿਲਾ ਕੇ ਖੱਜਲ ਖਰਾਬ ਹੋ ਗਏ ਪੂਰੇ, ਕਿਉਂਕਿ ਚੀਜ਼ ਤਾਂ ਉਹੀ ਆ ਜਿਹੜੀ ਟਾਈਮ ਨਾਲ ਮਿਲ ਜੇ। ਇੱਕ ਮਹੀਨਾ ਲੇਟ। ਅੱਗੋਂ ਦਾ ਇੱਕ ਮੁੰਡੇ ਨੂੰ ਫੋਨ ਜਿਹਾ ਲਾਇਆ ਤੇ ਉਹਦੇ ਮੁੰਡੇ ਨੇ ਚੁੱਕ ਲਿਆ, ਕਹਿੰਦਾ ਬਾਈ ਛੇਤੀ ਨਾ ਕਰ। ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਤੈਨੂੰ ਜੇ ਖੇਤੀ ਬਾਰੇ ਕੋਈ ਪਤਾ ਹੋਵੇ ਫੇਰ ਤਾਂ ਤੈਨੂੰ ਪਤਾ ਲੱਗ ਜੇ ਵੀ ਇਹ ਕਿਹੜਾ ਮਹੀਨਾ ਤੇ ਕਿੰਨਾ ਕੰਮ ਹੁੰਦਾ ਹੈ। ਤੂੰ ਕਹਿੰਦਾ ਬਾਈ ਜੀ ਛੇਤੀ ਨਾ ਕਰ। ਤੇ ਆਪਾਂ ਪਹੁੰਚ ਗਏ ਕਿੱਥੇ ਹੁਣ? ਦਾਰਾਪੁਰ ਟੋਲ ਪਲਾਜ਼ੇ ਤੇ ਆ ਗਏ ਆ। ਚੱਲਦੇ ਆ ਮੋਗਿਓਂ ਪਤਾ ਕਰਦੇ ਪਹਿਲਾਂ ਬੈਲਟਾਂ ਦਾ, ਮਿਲਦੇ ਨਹੀਂ ਮਿਲਦੇ ਨਹੀਂ, ਗਾਂਹ ਪੁੱਛਦੇ ਕਿਤੋਂ। ਲੈ ਵੀ ਆਪਾਂ ਆ ਗਏ ਆ ਮੋਗੇ ਏਜੰਸੀ 'ਚ ਤੇ ਇੱਥੋਂ ਪਤਾ ਕਰਦੇ ਆ, ਬੈਲਟ ਮਿਲ ਜਾਣ ਤਾਂ ਬਾਹਲੀ ਚੰਗੀ ਗੱਲ ਆ, ਟੈਨਸ਼ਨ ਹੀ ਲਹਿ ਜਾਊਗੀ, ਨਹੀਂ ਤਾਂ ਫਿਰ ਸੋਚਦੇ ਹੱਲ ਕੋਈ। ਲੈ ਵੀ ਏਜੰਸੀ 'ਚ ਤਾਂ ਬੈਲਟ ਨਹੀਂ ਮਿਲੀਗੀ ਤੇ ਹੁਣ ਇਹਨਾਂ ਨੇ ਇੱਕ ਬਾਜ਼ਾਰ 'ਚ ਦੁਕਾਨ ਦੱਸੀ ਐ, ਉਹ ਤਾਂ ਕੱਲੀਆਂ ਬੈਲਟਾਂ ਹੀ ਵੇਚਦਾ ਐ, ਉੱਥੇ ਚੱਲੇ ਆ। ਜੇ ਉੱਥੋਂ ਵੀ ਨਾ ਮਿਲੀ ਤਾਂ ਫੇਰ ਉਹਨੂੰ ਫੋਨ ਕਰਾਂਗੇ, ਬਾਈ ਇੱਥੋਂ ਪਤਾ ਕਰ ਲਾ। ਇਹਨਾਂ ਨੇ ਜਗਰਾਉਂ ਵਾਲੀ ਏਜੰਸੀ ਤੋਂ ਹੀ ਪਤਾ ਕਰਤਾ ਸੀਗਾ, ਜਗਰਾਉਂ ਵਾਲਿਆਂ ਕੋਲੇ ਵੀ ਹੈ ਨਹੀਂ। ਇਹ ਦੁਕਾਨ ਤਾਂ ਫਿਰ ਲੁਧਿਆਣਾ ਹੀ ਰਹਿ ਗਿਆ, ਉਹ ਪਤਾ ਕਰਾਂਗੇ। ਪਹਿਲਾਂ ਇੱਥੇ ਚੱਲਦੇ ਆਂ ਬਾਜ਼ਾਰ 'ਚ, ਇਹ ਵੇਖ ਕੇ ਆਉਂਦੇ ਆਂ। ਲੈ ਵੀ ਆਹ ਦੁਕਾਨ ਆ ਸੁਰਜੀਤ ਆਟੋ ਟਰੈਕਟਰ ਮੋਗਾ। ਇਹ ਹੈਗੀ ਆ ਜਿਹੜੀ ਆ ਬੱਸ ਸਟੈਂਡ ਤੋਂ ਆਉਂਦੀ ਆ ਸੜਕ, ਉਹ ਤੇ ਬਣੀ ਵੀ ਆ। ਨਾ ਏਜੰਸੀ ਚੋਂ ਬੈਲਟ ਮਿਲੀ ਆ, ਨਾ ਕਿਤੋਂ ਹੋਰ, ਇਹਨਾਂ ਬਾਈਆਂ ਤੋਂ ਮਿਲ ਗਈ ਆ। ਬੈਲਟਾਂ ਹੀ ਬੈਲਟਾਂ ਬਸ ਇੱਥੇ ਤਾਂ ਬੇਹਿਸਾਬੀਆਂ। ਆਂਹਦੇ ਵੀ ਜੇ ਇੱਥੋਂ ਬੈਲਟ ਨਾ ਮਿਲੀ ਤੇ ਫਿਰ ਕਹਿੰਦੇ ਕਿਤੋਂ ਪੰਜਾਬ ਚੋਂ ਨਹੀਂ ਮਿਲਣੀ। ਐਵੇਂ ਹੀ ਆ ਬਾਈ?
ਲੈ ਵੀ ਬੈਲਟਾਂ ਤਾਂ ਆਪਾਂ ਨੂੰ ਦੋ ਚਾਹੀਦੀਆਂ ਸੀ, ਆਪਾਂ ਚਾਰ ਲੈ ਲਈਆਂ। ਇੱਕ ਥੋੜੀ ਜਿਹੀ ਬੈਲਟ ਮੋਟੀ ਹੈ ਤੇ ਇੱਕ ਥੋੜੀ ਜਿਹੀ ਪਤਲੀ ਹੈ। ਆਪਾਂ ਨੂੰ 100% ਇਹ ਨਹੀਂ ਪਤਾ ਵੀ ਦੋਵਾਂ ਚੋਂ ਕਿਹੜੀ ਫਿੱਟ ਆਊਗੀ। ਤੇ ਉਹ ਕਹਿੰਦੇ ਕੋਈ ਗੱਲ ਨਹੀਂ ਬਈ, ਦੋ ਤੁਸੀਂ ਵਾਪਸ ਕਰ ਦਿਓ ਬਾਅਦ ਵਿੱਚ ਜੇ ਨਾ ਵਰਤੋਂ ਚ ਆਈ ਤੁਹਾਡੇ, ਤੇ ਜਿਹੜੀ ਵਰਤੋਂ ਚ ਆ ਗਈ ਰੱਖ ਲਿਓ। ਹੁਣ ਕੀਤਾ ਮਿਸਤਰੀ ਨੂੰ ਫੋਨ ਬਈ ਤੂੰ ਟਰੈਕਟਰ ਲੈ ਕੇ ਤੁਰ ਪਾ, ਜੇ ਕੋਈ ਡਿੱਕਾ ਪੈ ਗਿਆ ਤਾਂ ਅਸੀਂ ਉਦੋਂ ਨੂੰ ਪਹੁੰਚ ਜਾਂਗੇ ਬੈਲਟਾਂ ਲੈ ਕੇ। ਹਜੇ ਆਪਾਂ ਫਿਰਦੇ ਆਂ ਮੋਗੇ। ਟਾਈਮ ਕਿੰਨਾ ਹੋਇਆ ਕਰ ਲਾ ਬਈ, ਵੇਖੀ ਮਾੜਾ। ਮੈਂ ਤਾਂ 3:30 ਹੋ ਗਏ ਹੋਣੇ, ਵੇਖ। 4 ਵੱਜ ਗਏ ਆ। ਲੁਧਿਆਣੇ ਤਾਂ ਆਪਾਂ ਜਾਣਾ ਹੀ ਜਾਣਾ ਹੈ ਤੇ ਗਾਂਹ ਹਜੇ ਪਤਾ ਨਹੀਂ, ਉਦੋਂ ਗਾਂਹ ਨਾ ਲੰਘਣਾ ਪੈ ਜੇ। ਚਲੋ ਕੋਈ ਗੱਲ ਨਹੀਂ, ਟਰੈਕਟਰ ਤਾਂ ਲਿਆਉਣਾ ਹੀ ਲਿਆਉਣਾ ਅੱਜ ਹਰ ਹਾਲਤ ਆਪਾਂ। ਚੱਲ ਬਈ। ਸਾਹਮਣੇ ਆ ਬੱਸ ਜਾਂਦੀ ਹੈ ਤੇ ਇੱਥੇ ਲਿਖਿਆ ਹੋਇਆ ਵੀ ਬਲਦਾ ਸੂਰਜ ਕਹਿੰਦਾ ਸੀ ਹੈ ਕੋਈ ਮੇਰੇ ਵਰਗਾ, ਤੇ ਨਿੱਕਾ ਜਿਹਾ ਦੀਵਾ ਬੋਲਿਆ ਸ਼ਾਮ ਪਈ ਤੇ ਦੇਖਾਂਗੇ। ਐਂ ਹੁੰਦੀ ਹੈ ਕਹਿੰਦੇ ਬਾਈ, ਟਾਈਮ ਹੁੰਦਾ ਸਾਰਿਆਂ ਦਾ। ਆ ਵੀ ਆਪਾਂ ਆ ਗਏ ਆ ਲੁਧਿਆਣੇ ਤੇ ਮੈਨੂੰ ਉਹ ਟਰੈਕਟਰ ਵਾਲੇ ਬੰਦੇ ਦੀ ਗੱਲ ਨਹੀਂ ਸਮਝ ਆਈ। ਪਹਿਲਾਂ ਤਾਂ ਮੈਨੂੰ ਕਹਿੰਦਾ ਬਾਈ ਬੈਲਟ ਲੈ ਕੇ ਆ, ਟਰੈਕਟਰ ਆਪਣਾ ਤੁਰਦਾ ਨਹੀਂ। ਤੇ ਜਦੋਂ ਉਹਨੂੰ ਮੈਂ ਕਿਹਾ ਵੀ ਬੈਲਟ ਲੈ ਲਿਆ, ਆਂਹਦਾ ਠੀਕ ਆ, ਮੈਂ ਵੀ ਟਰੈਕਟਰ ਲੈ ਕੇ ਤੁਰਦਾ, ਤੂੰ ਇੱਧਰੋਂ ਤੁਰ ਪਾ। ਹੁਣ ਇੱਥੇ ਲੁਧਿਆਣੇ ਆ ਕੇ ਮਿਲੂਗਾ ਆਪਾਂ ਨੂੰ ਤੇ ਆਪਾਂ ਲੁਧਿਆਣੇ ਪਹੁੰਚ ਗਏ ਆ। ਪੁੱਛਦੇ ਆ ਉਹਨੂੰ ਕਿੰਨਾ ਟਾਈਮ ਲੱਗਦਾ ਹੈ। ਆਪਾਂ ਪਹੁੰਚ ਗਏ ਆ, ਦੋਰਾਹੇ ਵਾਲੇ ਪੁਲ ਕੋਲੇ ਆ ਗਏ ਆ। ਸਾਹਮਣੇ ਰੋਡ ਜਾਂਦਾ ਜਿਹੜਾ, ਇਹ ਦਿੱਲੀ ਨੂੰ ਜਾਂਦਾ। ਤੇ ਜਿਹੜਾ ਬੰਦਾ ਆਪਣਾ ਟਰੈਕਟਰ ਲਈ ਆਉਂਦਾ, ਇੱਥੋਂ ਦੀ ਕਰਾਰੀ ਕੀਤੀ ਉਹਦੇ ਨਾਲ ਵੀ ਇੱਥੇ ਆ ਜਾ। ਹੁਣ ਇੱਥੇ ਖੜ ਕੇ ਉਹਦੀ ਵੇਟ ਕਰਦੇ ਆ, ਵੇਖਦੇ ਆ ਕਿੰਨੇ ਚਿਰ ਨੂੰ ਆਉਂਦਾ। ਨਹੀਂ ਤਾਂ ਹੋਰ ਥੋੜਾ ਜਿਹਾ ਗਾਂਹ ਜਾ ਵੜਾਂਗੇ, ਪਰ ਮੈਂ ਆਹਨਾ ਇੱਥੋਂ ਤੱਕ ਆ ਜੇ, ਚੱਲ ਆਪਾਂ ਨੂੰ ਸੌਖਾ ਹੋ ਜਾਊਗਾ। ਗਾਂਹ ਸੜਕ ਵੀ ਟੁੱਟੀ ਹੋਈ ਹੈ, ਟਰੈਕਟਰ ਤੁਰਦਾ ਵੀ ਨਹੀਂ ਬਾਹਲਾ ਹਨਾ, ਆਪਾਂ ਨੂੰ ਜਾਣਾ ਪਊ ਲੱਗਦਾ। ਅੱਜ ਨਾ ਜਦੋਂ ਆਪਾਂ ਉਹ ਲੈਂਦੇ ਸੀਗੇ ਫੈਨ ਬੈਲਟ, ਜਦੋਂ ਦੁਕਾਨਦਾਰ ਨੇ ਲਿਆ ਕੇ ਫੜਾਏ ਨਾ, ਇੰਨਾ ਚਾਅ ਚੜ੍ਹਿਆ ਨਾ, ਜਿਵੇਂ ਲੋਕਾਂ ਨੂੰ ਵੀਜ਼ੇ ਦਾ ਚਾਅ ਚੜ੍ਹਦਾ, ਇੰਨਾ ਚਾਅ ਚੜ੍ਹਿਆ ਵੀ ਆ ਲੱਗਾ ਵੀ ਸ਼ੁਕਰ ਆ ਇਹ ਮਿਲ ਗਿਆ। ਐਂ ਲੱਗਾ ਵੀ ਇਹਦੇ ਬਿਨਾਂ ਤਾਂ ਟਰੈਕਟਰ ਹੀ ਖੜਾ, ਕਿਉਂਕਿ ਏਜੰਸੀ ਤੋਂ ਵੀ ਨਹੀਂ ਮਿਲਿਆ। ਤੇ ਉਹਨਾਂ ਨੇ ਹੋਰ ਚੈੱਕ ਕੀਤਾ, ਆਂਹਦੇ ਜਗਰਾਉਂ ਏਜੰਸੀ 'ਚ ਵੀ ਹੈ ਨੀ ਗਾ, ਲੁਧਿਆਣੇ ਵੀ ਹੈ ਨੀ ਗਾ। ਐਂ ਲੱਗੀ ਯਾਰ ਵੀ ਇਹ ਤਾਂ ਮਿਲਣਾ ਹੀ ਨਹੀਂ ਅੱਜ ਕਿਤੇ। ਵਾਹਵਾ ਮਿਲ ਗਿਆ। ਪਰ ਇੱਕ ਨਹੀਂ ਮੈਨੂੰ ਸਮਝ ਆਈ ਵੀ ਜਿਹੜਾ ਮਿਸਤਰੀ ਆਪਣਾ AC cabin ਵਾਲਾ, ਪਹਿਲਾਂ ਤਾਂ ਉਹ ਕਹਿੰਦਾ ਵੀ ਟਰੈਕਟਰ ਤੁਰਦਾ ਨਹੀਂ ਗਾ ਆਪਣਾ, ਬੈਲਟ ਖਰਾਬ ਹੈ। ਜਦੋਂ ਮੈਂ ਕਿਹਾ ਬੈਲਟ ਮਿਲ ਗਈ, ਉਹ ਕਹਿੰਦਾ ਮੈਂ ਤੁਰਦਾ ਹੈ। ਮੈਂ ਇਹ ਗੱਲ ਉਹਨੂੰ ਪੁੱਛਣੀ ਆ ਜੀ, ਮੈਨੂੰ ਨਹੀਂ ਸਮਝ ਆਈ ਵੀ ਭਾਈ ਜੇ ਬੈਲਟ ਨਹੀਂ ਮਿਲੇ ਤਾਂ ਟਰੈਕਟਰ ਤੁਰਦਾ ਨਹੀਂ, ਤੇ ਜੇ ਬੈਲਟ ਮਿਲ ਗਏ ਤਾਂ ਤੁਰ ਗਿਆ, ਤੇ ਬੈਲਟ ਤਾਂ ਆਪਣੇ ਕੋਲੇ ਪਏ ਆ ਗੱਡੀ 'ਚ ਜੇ। ਵੇਖਦੇ ਆ ਇਹਦੇ ਪਿੱਛੇ ਕੀ ਸਟੋਰੀ ਆ ਉਹਦੀ, ਕੀ ਕਹਿੰਦਾ।
ਕੀ
ਵੇਟ ਕਰਦੇ ਬਸ, ਵੇਟ। ਆ ਜਾ ਬਾਈ ਓਏ। ਸਭ ਤੋਂ ਔਖਾ ਕੰਮ ਹੈ ਕਿਸੇ ਨੂੰ ਉਡੀਕਣਾ। ਉਡੀਕੀ ਜਾਂਦੇ ਆ ਵੀ ਹੁਣ ਆ ਜੇ, ਹੁਣ ਆ ਜੇ। ਚਲੋ ਕੋਈ ਨਾ, ਓਨਾ ਚਿਰ ਜੂਸ ਜਾਸ ਪੀਨੇ ਆ, ਫਿਰ ਦੇਖਦੇ ਆ, ਨਹੀਂ ਤਾਂ ਥੋੜਾ ਗਾਂਹ ਜਾ ਵੜਾਂਗੇ, ਪਰ ਜੇ ਉਹਦੇ ਨਾਲ ਇੱਥੇ ਆ ਗਿਆ ਤਾਂ ਠੀਕ ਆ।
ਖੜ ਕੇ ਉਡੀਕਣਾ ਔਖਾ ਹੋ ਗਿਆ ਸੀਗਾ। ਗੁਰਲਾਬ ਸਿੰਘ ਕਹਿੰਦਾ ਵੀ ਚੱਲ ਗਏ ਆਪਾਂ ਹੌਲੀ ਹੌਲੀ ਟਰੈਕਟਰ ਵੱਲ ਨੂੰ ਤੁਰੇ ਚੱਲਦੇ ਆਂ, ਜਿੱਥੋਂ ਮਿਲ ਪਿਆ ਟਰੈਕਟਰ ਲੈ ਲਾਂਗੇ। ਹੈ ਤੇ ਐਵੇਂ ਹੀ ਆ, ਵੇਟ ਕਰਨੀ ਔਖੀ ਬਹੁਤ ਹੈ। ਪਤਾ ਨਹੀਂ ਤੇ ਪੌਣਾ 5-7 ਕਿਲੋਮੀਟਰ ਤੇ ਹੋਣ, ਪਰ ਚਲੋ ਕੋਈ ਨਾ, ਚੱਲਦੇ ਆਂ ਉਹਦੇ ਵੱਲ ਨੂੰ ਹੌਲੀ ਹੌਲੀ। ਲੈ ਬਈ, ਆ ਹੀ ਗਿਆ ਬਾਈ। ਲਓ ਜੀ, ਆ ਗਿਆ ਟਰੈਕਟਰ ਆਪਣਾ ਕਹਿੰਦੇ ਹੈ। ਬਹੁਤ ਉਡੀਕਿਆ ਬਈ ਇਹਨੂੰ। ਲੈ ਬਈ, ਆਹ ਆਪਣਾ ਬਾਈ ਉਹ ਮੋਰਿੰਡੇ ਵਾਲਾ ਮਿਸਤਰੀ ਜਿਹੜਾ ਤੁਸੀਂ YouTube ਤੇ ਵੇਖਿਆ ਤਾਂ ਬਹੁਤ ਹੋਊਗਾ, ਸੁਣਿਆ ਹੋਊਗਾ, ਪਰ ਵੇਖਿਆ ਅੱਜ ਹੀ ਹੈ। ਬਾਈ ਨੇ ਕੰਮ ਤਾਂ ਬਹੁਤ ਸੋਹਣਾ ਕੀਤਾ, ਪਰ ਦਿੱਤਾ ਰਵਾ ਰਵਾ ਕੇ ਹੀ ਹੈ ਟਰੈਕਟਰ।
ਹਰੇਕ ਗੱਲ ਕਹਿੰਦਾ।
ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਸਾਰੇ ਦਿਨ ਤੇਰੇ ਹੁੰਦੇ ਸੀ। ਤੂੰ ਮੈਨੂੰ ਕਹਿੰਦਾ ਛੇਤੀ ਕਰਦਾ ਹੈ। ਮੈਂ ਤੇਰੇ ਹਿਸਾਬ ਨਾਲ ਹੀ ਕਰਦਾ ਸੀ। ਚਲੋ ਕੋਈ ਨਾ, ਹੁਣ ਚੱਲੂ ਨਾ ਵਧੀਆ, ਕੋਈ ਦਿੱਕਤ ਨਹੀਂ ਆਉਂਦਾ?
ਨਾ, ਨਾ,
ਜੇ ਬਾਈ ਚਾਂਸ ਕੋਈ ਡਿੱਕਾ ਪੈ ਜੇ, ਬੰਦਾ ਮਗਰ ਪਹੁੰਚੂ ਪਿੰਡ?
ਨਹੀਂ, ਪਿੰਡ ਨਹੀਂ ਪਹੁੰਚੂ।
ਤੇ ਟਰੈਕਟਰ ਇੱਥੇ ਆਊਗਾ ਜੇ ਕੋਈ ਡਿੱਕਾ
ਕਿਧਰੇ ਲੋੜ ਹੀ ਨਹੀਂ ਹੈਗੀ। ਕਿੰਨੇ ਚੱਲਦੇ ਆ, ਮੈਨੂੰ 13 ਸਾਲ ਹੋ ਗਏ, ਮੈਂ ਤਾਂ ਰੋਜ਼ ਹੀ ਬਾਹਰ ਤੁਰਿਆ ਰਹਾ ਫਿਰ ਤਾਂ।
ਬਾਈ ਚਾਂਸ ਕੋਈ ਚਾਂਸ ਹੋ
ਮੈਂ ਕਹਿੰਦਾ ਕੁਛ ਵੀ ਨਹੀਂ, ਕੁਛ ਵੀ ਨਹੀਂ। ਦੁਕਾਨ ਆ, ਗੱਡੀ ਵਾਲੇ ਨੂੰ ਦਿਖਾ ਦੇ ਬਸ। ਏਸੀ ਦੇ ਤਿੰਨ ਤਾਂ ਚੀਜ਼ਾਂ ਤੁਸੀਂ ਆਪ ਦੇਖ ਲਿਆ, ਕੰਪਰੈਸ਼ਰ, ਕੰਡੈਂਸਰ ਉੱਪਰ ਲੱਗਿਆ, ਉਹ 'ਚ ਕੋਈ ਚੱਕਰ ਨਹੀਂ, ਇਹ ਤੇ ਕੋਈ ਚੀਜ਼ਾਂ ਖਰਾਬ ਹੋਣੇ ਵਾਲੀਆਂ ਹੀ ਨਹੀਂ।
ਚਲੋ ਚੰਗੀ ਗੱਲ ਐ, ਇਦਾਂ ਹੋਵੇ ਹੀ ਨਾ, ਸਾਨੂੰ ਕਿਹੜਾ ਫਾਇਦਾ ਹੈ। ਚੱਲ ਗੁਰਲਾਬ ਸਿੰਘ ਨੇ ਸਾਰਾ ਕੁਝ ਸਮਝ ਲਿਆ, ਇਹ ਚੱਲਦਾ ਤੇ ਮੈਂ ਕਰਦਾ ਬਾਈਆਂ ਨਾਲ ਗੱਲਬਾਤ। ਚੱਲ ਵੀ ਜਵਾਨਾ। ਟਾਈਮ ਹੋ ਗਿਆ 7:30 ਤੇ ਆਪਾਂ ਹਜੇ ਫਿਰਦੇ ਆਂ ਬਾਹਰ ਲੁਧਿਆਣੇ ਦੇ ਬਾਈਪਾਸ ਤੇ ਆ। ਹਜੇ ਮੇਰੇ ਹਿਸਾਬ ਨਾਲ 1 ਘੰਟਾ ਤਾਂ ਇਸੇ ਬਾਈਪਾਸ ਤੇ ਹੀ ਲੱਗ ਜਾਣਾ। 8:30 ਤੇ 10:30, 11 ਵਜੇ ਪਿੰਡ ਤਕਰੀਬਨ ਪਹੁੰਚਾਂਗੇ। ਉਹ ਮੁੰਡਾ ਆਪਣਾ ਖਿੱਚੀ ਜਾਂਦਾ ਕੰਮ। ਵੈਸੇ ਤਾਂ ਸਪੀਡ ਹੈਗੀ ਆ, 40 ਦੀ ਸਪੀਡ ਤੇ ਜਾਈ ਜਾਂਦੇ ਆ, ਠੀਕ ਆ। ਗਾਂਹ ਥੋੜ੍ਹਾ ਜਿਹਾ ਟ੍ਰੈਫਿਕ ਹੋਊਗਾ, ਉਦੋਂ ਗਾਂਹ ਥੋੜ੍ਹੀ ਜਿਹੀ ਵਾਟ ਫਿਰ ਨਿਬੜ ਜੂਗੀ। 8 ਵੱਜ ਕੇ 10 ਮਿੰਟ ਹੋ ਗਏ ਤੇ ਆਪਾਂ ਹਜੇ ਲੁਧਿਆਣੇ ਤੋਂ ਬਾਹਰ ਹੀ ਨਿਕਲੇ ਆ। ਤੇ ਅੱਜ ਪਹਿਲਾ ਦਿਨ ਆ ਵੀ ਪਿੰਡ ਤੱਕ ਗੱਡੀ 100 ਕਿਲੋਮੀਟਰ ਆਪਾਂ 40 ਦੀ ਸਪੀਡ ਤੇ ਜਾਣਾ ਹੈ, ਕਿਉਂਕਿ ਗੁਰਲਾਬ ਵੀ ਇਕੱਲਾ ਟਰੈਕਟਰ ਤੇ, ਉਹਨੂੰ ਛੱਡ ਕੇ ਵੀ ਨਹੀਂ ਆ ਸਕਦੇ, ਨਾਲ ਨਾਲ ਹੀ ਜਾਣਾ ਹੈ। ਇੰਨੀ ਹੌਲੀ ਚਲਾਉਣੀ ਗੱਡੀ ਵੀ ਕੰਮ ਔਖਾ ਹੀ ਹੈ। ਚਲੋ ਕੋਈ ਨਾ, ਜਾਣਾ ਹੀ ਪੈਣਾ ਹੌਲੀ ਹੌਲੀ ਹੁਣ ਅੱਜ ਤਾਂ। ਲੈ ਆ ਜਾਂਦਾ ਚੋਬਰ ਆਪਣਾ। ਲੈ ਵੀ ਮੁੰਡਾ ਆਪਣਾ ਪੂਰਾ ਖੁਸ਼ ਐ ਨਾ ਬਾਈ, ਬਰਫ਼ ਬਣਾਈ ਆਉਂਦਾ ਕਹਿੰਦਾ। ਮੈਂ ਕਿਹਾ ਚੱਲ ਫਿਰ ਖਿੱਚੀ ਚੱਲ, ਹਜੇ ਵੀ ਘੰਟਾ ਡੇਢ ਘੰਟਾ ਲੱਗ ਜਾਣਾ ਆਪਾਂ ਨੂੰ। ਲੈ ਵੀ ਟਾਈਮ ਹੋ ਗਿਆ 10:45 ਤੇ ਆ ਗਏ ਘਰੇ ਆਪਾਂ। ਗੁਰਲਾਬ ਸਿੰਘ ਵੀ, ਭੁੱਖ ਵੀ ਲੱਗੀ ਮੁੰਡੇ ਨੂੰ। ਹੁਣ ਹੋ ਗਿਆ ਹਨੇਰਾ ਤੇ ਆਪਾਂ ਕੱਲ੍ਹ ਨੂੰ ਤੜਕੇ ਤੁਹਾਨੂੰ ਸਵਾਰ ਕੇ ਦਿਖਾਵਾਂਗੇ ਵੀ ਕਿਹੋ ਜਿਹਾ cabin ਆ, ਅੰਦਰ ਕੀ ਲੱਗਾ, ਬਾਹਰ ਕੀ ਲੱਗਾ ਤੇ ਕੀ ਹਿਸਾਬ ਕਿਤਾਬ ਆ। ਸਵੇਰੇ ਦੇਖਾਂਗੇ ਉੱਠ ਕੇ। ਲੈ ਵੀ ਬੈਲਟਾਂ ਦੀ ਪ੍ਰੋਬਲਮ ਸੀਗੀ, ਘਸੇ ਪਏ ਸੀ, ਸਵੇਰੇ ਸਟਾਰਟ ਨਹੀਂ ਹੋਇਆ, ਧੱਕਾ ਲਾ ਕੇ ਕੀਤਾ ਹੈ ਤੇ ਬੈਲਟ ਆਪਾਂ ਨਵੇਂ ਪਾਈ ਜਾਂਦੇ, ਫੇਰ ਚਲਾਉਂਦੇ ਖੇਤ, ਵੇਹਣੇ ਕੀ ਬਣਦਾ।
ਲੈ ਵੀ ਰਾਤ ਆਪਾਂ ਥੋੜਾ ਲੇਟ ਹੋ ਗਏ ਸੀਗੇ ਤੇ ਸਵੇਰੇ ਉੱਠ ਕੇ ਜਿਹੜੇ ਬੈਲਟ ਬੁਲਟ ਬਦਲਨੇ ਸੀ, ਬਦਲਤੇ ਆ। ਹੁਣ ਵੇਖਦੇ ਆ ਆਪਾਂ, ਤਵੀਆਂ ਪਾ ਲੀਆਂ, ਖੇਤ ਵੀ ਵੇਖਦੇ ਚੱਲ ਕੇ ਤੇ ਵਿੱਚੋਂ ਦੇਖਦੇ ਪਹਿਲਾਂ ਕੀ ਮਾਹੌਲ ਆ। ਸੋਹਣੀ ਵੈਲਡਿੰਗ ਕੀਤੀ ਬਾਈ ਨੇ, ਵਧੀਆ। ਆ ਪਿੱਛੇ ਬੈਕ ਕੈਮਰਾ ਵੀ ਲੱਗਾ ਹੈਗਾ। ਐਂ ਦਿਖਾਉਣਾ ਬੈਠ ਕੇ ਵਿਊ ਸਾਹਮਣੇ ਆ ਜਾਂਦਾ। ਆ ਫੇਰ ਲਾਈਆਂ, ਆ ਏਸੀ ਦੀਆਂ ਸੁੱਚਾਂ, ਲਾਈਟਾਂ ਲੂਟਾਂ ਦੀਆਂ। ਆ ਸਾਰੇ ਬਲੋਰ ਲਾ ਦੇ ਉੱਪਰ। ਆ ਅੱਗੇ ਦੋ, ਤਿੰਨ, ਛੇ ਬਲੋਰ ਲੱਗੇ ਆ। ਸੋਹਣਾ ਹੈ ਕੰਮ, ਸੋਹਣਾ ਕੰਮ ਕਾਰ ਕੀਤਾ। ਚਲੋ, ਤੇ ਇਦੋਂ ਅੱਗੇ ਹੁਣ ਆਪਾਂ ਵਾਹ ਵੂਹ ਕੇ ਚੈੱਕ ਕਰਦੇ ਆਂ ਵੀ ਕੀ ਇਹਦਾ ਦਿਨੇ ਗਰਮੀ ਦੇ ਵਿੱਚ ਕਿਵੇਂ ਕੂਲਿੰਗ ਆ, ਕੀ ਹਿਸਾਬ ਕਿਤਾਬ ਆ।